ਯੁੱਧ ਨਸ਼ਿਆਂ ਵਿਰੁੱਧ ਤਹਿਤ ਬੱਸੀ ਪਠਾਣਾ ਵਿਖੇ ਡੀਐਸਪੀ ਰਾਜਕੁਮਾਰ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਬੱਸੀ ਪਠਾਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ।
ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਦੀ ਹਦਾਇਤ ਮੁਤਾਬਕ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੱਜ ਅਸੀਂ ਇੱਥੇ ਆਪਣੇ ਸਬ ਡਿਵੀਜ਼ਨ ਏਰੀਏ ਵਿੱਚ ਵੱਖ-ਵੱਖ ਹੋਟਲ, ਢਾਬੇ, ਗੈਰ ਆਬਾਦ ਥਾਵਾਂ, ਬੰਦ ਪਈਆਂ ਬਿਲਡਿੰਗਾਂ, ਸ਼ੱਕੀ ਬਿਲਡਿੰਗਾਂ ਦੀ ਤਲਾਸ਼ੀ ਲਈ ਹੈ, ਤਾਂ ਜੋ ਜੇਕਰ ਕੋਈ ਨਸ਼ੇ ਦਾ ਇਸ ਸੰਬੰਧੀ ਜਾਂ ਕੋਈ ਇੱਥੇ ਨਜਾਇਜ਼ ਸ਼ਰਾਬ ਸੰਬੰਧੀ ਕੋਈ ਗਤੀਵਿਧੀ ਹੈ ਤਾਂ ਉਹਨਾਂ ਤੇ ਕਾਬੂ ਪਾਇਆ ਜਾ ਸਕੇ ਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਲੋਕਾਂ ਨੂੰ ਇਹੀ ਅਪੀਲ ਹੈ, ਲੋਕ ਬਹੁਤ ਵਧੀਆ ਸਾਥ ਦੇ ਰਹੇ ਨੇ ਇਸ ਮਾਮਲੇ 'ਚ। ਜੇਕਰ ਉਹਨਾਂ ਦੇ ਧਿਆਨ 'ਚ ਕੋਈ ਵੀ ਗੱਲ ਨਸ਼ਾ ਵਿਕਣ ਸੰਬੰਧੀ ਜਾਂ ਕੋਈ ਨਜਾਇਜ਼ ਸ਼ਰਾਬ ਵਿਕਣ ਸੰਬੰਧੀ ਕੋਈ ਗੱਲ ਆਉਂਦੀ ਹੈ ਜਾਂ ਕਿਸੇ ਦੇ ਪੀਣ ਸੰਬੰਧੀ ਆਉਂਦੀ ਹੈ, ਤਾਂ ਤੁਰੰਤ ਸਾਡੇ ਧਿਆਨ 'ਚ ਲਿਆਉਣ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਦੁਕਾਨਦਾਰਾਂ ਕੋਲ ਵੀ, ਜਿਵੇਂ ਦੁਕਾਨਾਂ ਤੇ ਵੀ ਚੈਕਿੰਗ ਕੀਤੀ, ਉਹਨਾਂ ਨੂੰ ਵੀ ਕੋਈ ਹਦਾਇਤ ਕੀਤੀ ਹੈ?
ਹਾਂਜੀ, ਅਸੀਂ ਜਿਹੜੇ ਹੋਟਲ ਢਾਬੇ ਤੇ ਗਏ ਆ, ਹਾਤਿਆਂ ਤੇ ਵੀ ਗਏ ਆ ਤੇ ਸਾਰਿਆਂ ਨੂੰ ਹਦਾਇਤ ਕੀਤੀ ਹੈ ਜੀ ਕਿ ਜੇਕਰ ਉਹਨਾਂ ਦੇ ਧਿਆਨ 'ਚ ਕੋਈ ਵੀ ਨਜਾਇਜ਼ ਸ਼ਰਾਬ ਪੀਣ ਵਾਲਾ ਜਾਂ ਕੋਈ ਬੋਤਲ ਉਹਦੀ ਕੋਈ ਧਿਆਨ 'ਚ ਆਉਂਦੀ ਹੈ, ਤਾਂ ਸਾਡੇ ਧਿਆਨ 'ਚ ਲਿਆਉਣ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।